ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ ਪੰਜ ਅਕਤੂਬਰ, ਟਾਈਮ ਹੋ ਗਿਆ ਨੌਂ ਵੱਜ ਗਏ ਸਵੇਰ ਦੇ, ਤੇ ਮੌਸਮ ਹੋ ਗਿਆ ਖਰਾਬ। ਰਾਤ ਪੈ ਗਿਆ ਮੀਂਹ, ਰਾਤ ਵੀ ਨਹੀਂ ਸਵੇਰੇ ਹੀ ਪਿਆ ਪੰਜ ਕੁ ਵਜੇ। ਆਵਾਜ਼ ਘੱਟ ਕਰ ਲਾ ਉਸਤਾਦ, ਕਾਪੀਰਾਈਟ ਲੈ ਲੇਗਾ। ਤੇ ਤੇ ਬਾਅਦ ਹੁਣ ਕੰਮ ਠੱਪ। ਦੱਸਿਓ ਬਾਈ ਕਿੱਥੇ ਕਿੱਥੇ ਮੀਂਹ ਪਿਆ। ਉਹ ਆਵਾਜ਼ ਘੱਟ ਕਰ ਲੈ। ਇਹ 'ਚ ਲੱਗੇ ਹੋਏ ਆ ਬਾਈ ਮਾਰਨਾ ਆਹ ਹਲ ਸਿੰਗਲ। ਪਾਣੀ ਖੜ ਜਾਂਦਾ, ਪਹਿਲਾਂ ਹੀ ਜੀਰੀ ਵੱਢੀ ਦੀ ਇਹਦੇ ਨਾਲ ਫੋਰ ਬਾਈ ਫੋਰ ਲਾ ਕੇ ਪਾਣੀ ਖੜਾ ਸੀਗਾ। ਕੱਲ ਮਾੜਾ ਜਿਹਾ ਹਲ ਹੁਲ ਮਾਰ ਕੇ ਬੱਤ ਲਿਆਂਦਾ ਸੀ ਇਹ, ਰਾਤ ਫੇਰ ਕਰਤਾ ਸਵੇਰੇ ਕੰਮ। ਹੁਣ ਮੀਂਹ ਦੱਸਿਆ ਵਾ ਕੱਲ ਦਾ ਫੇਰ। ਹਜੇ ਪਲਟਾਵੇਂ ਹਲ ਮਾਰੇ ਵੇ ਆ, ਬਸ ਤਿਆਰੀ ਉਹਦੀ ਆਲੂ ਬੀਜਣ ਦੀ, ਬੀਜ ਬੂਜ ਲਿਆ ਕੇ ਰੱਖਿਆ ਵਾ। ਮੀਂਹ ਨੇ ਕੰਮ ਖਰਾਬ ਕਰਤਾ। ਉੱਪਰ ਆਲੂ ਬੀਜ ਤੇ ਆਲੂ ਬਿਜਾਈ ਉੱਧਰ ਉੱਪਰ। ਦੱਸਿਓ ਬਾਈ ਕਿੱਥੇ ਕਿੱਥੇ ਮੀਂਹ ਪਿਆ। ਆਪਣੀ ਸੁਰਿੰਦਰਾ ਮਸ਼ੀਨ ਆਪਾਂ ਭੇਜੀ ਦੀ ਨਵਾਂ ਸ਼ਹਿਰ, ਉੱਥੇ ਕੱਲ ਗਏ ਆ, ਉਹ ਕੱਲ ਚਲਾਈ ਨਹੀਂ, ਅੱਜ ਚਲਾਉਣੀ ਸੀ, ਅੱਜ ਮੀਂਹ ਪੈ ਗਿਆ। ਹੁਣ ਹੋਈ ਦੀ ਗੱਲ ਲਾਣੇਦਾਰ ਨਾਲ, ਅੱਠ ਕੁ ਵਜੇ ਕਰਿਆ ਦੀ, ਸਵਾ ਕੁ ਅੱਠ ਵਜੇ ਮੀਂਹ ਪੈ ਗਿਆ, ਅੱਜ ਚਲਾਉਣੀ ਸੀ। ਕੱਲ ਪਹੁੰਚ ਗਏ ਸੀਗੇ ਉਹ ਗਿਆਰਾਂ ਵਜੇ, ਉਰੇ ਤੋਂ ਸੱਤ ਕੁ ਵਜੇ ਤੁਰੇ ਸੀ, ਸਵੇਰੇ ਗਿਆਰਾਂ ਸਵਾ ਗਿਆਰਾਂ ਪਹੁੰਚ ਗਏ ਸੀ, ਹੌਲੀ ਹੌਲੀ ਗਏ ਤੇ। ਚਲੋ ਜੋ ਰੱਬ ਨੂੰ ਮਨਜ਼ੂਰ। ਜਾਣੀ ਕਿ ਇੱਥੇ ਕੰਮ ਹਜੇ ਸਟਾਰਟਿੰਗ ਹੀ ਹੋਇਆ। ਇੱਧਰ ਆਲੂਆਂ ਦੀ ਬਿਜਾਈ ਨਾਲ ਦੀ ਨਾਲ, ਪਿਛਲੇ ਵਲੌਗ 'ਚ ਵੀ ਤੁਸੀਂ ਦੇਖਿਆ, ਨਾਲ ਦੀ ਨਾਲ ਹੀ ਆਲੂ। ਮਸ਼ੀਨ ਹਜੇ ਖੇਤ 'ਚ ਚੱਲਦੀ ਆ, ਪਿੱਛੇ ਮਲਚਰ, ਪਿੱਛੇ ਰੋਟਾਵੇਟਰ, ਜਦੇ ਪਲਟਾਵਾਂ ਹਲ ਮਾਰਦੇ ਆ ਬਈ ਥਲ ਥਲ ਕੇ ਜ਼ਮੀਨ ਨੂੰ। ਬਾਕੀ ਦਿਖਾਉਂਦੇ ਅੱਗੇ ਪ੍ਰੋਗਰਾਮ ਕੀ ਬਣਦਾ। ਮੌਸਮ ਬਿਲਕੁਲ ਖਰਾਬ ਹੋਇਆ ਪਿਆ, ਬੱਦਲ ਬਾਈ। ਲਓ ਜੀ, ਆਏ ਸੀਗੇ ਵੱਢਣ, ਥੋੜਾ ਥੋੜਾ ਮੀਂਹ ਪੈ ਰਿਹਾ ਸੀ ਉਦੋਂ ਵੀ ਚੱਲ ਵੱਢ ਦਿੰਦੇ, ਖੇਤ ਵਾਲਾ ਵੀ ਕਹਿੰਦਾ ਕੋਈ ਨਹੀਂ ਵੀ ਇੰਨਾ ਕੁ ਮੀਂਹ ਨਾ ਮੈਂ ਵਢਾ ਲੈਂਦਾ। ਉੱਥੇ ਤੇ ਪਿੰਡੋਂ ਮਸ਼ੀਨ ਲਿਆ ਕੇ, ਉਹ ਪਿੰਡ ਇੱਧਰ ਪਿੱਛੇ ਅੰਕਲ ਮਸ਼ੀਨ ਛਡਾ ਕੇ ਚਲੇ ਗਿਆ। ਇੰਨੀ ਕੁ ਮਸ਼ੀਨ ਲਾ ਕੇ ਉੱਥੇ ਤੱਕ ਮੈਂ ਵੀ ਚੱਲ ਪਿੱਛੇ ਦੇਖ ਲੈਂਦੇ ਵੀ ਨਰਮ ਜੀ ਆ, ਵੀ ਰਾਤ ਦਾ ਮਿੱਕਣੀਆਂ ਜਿਹੀਆਂ ਪਈਆਂ ਵੀ ਆ। ਇਹਨੂੰ ਚੈੱਕ ਕਰਕੇ ਮਸ਼ੀਨ 'ਚ ਚੜ੍ਹਿਆ, ਬਾਸਕਟ ਲਵੇ ਲਾਈ ਥੋੜ੍ਹੀ ਜਿਹੀ ਵੀ ਚੱਲ ਜੂ ਕੰਮ। ਇੰਨੇ ਨੂੰ ਮੀਂਹ ਪੈਣ ਲੱਗਿਆ, ਮੀਂਹ ਪੈ ਰਿਹਾ ਜੀ, ਦੇਖ ਦਿਖ ਰਿਹਾ ਤੁਹਾਨੂੰ ਕਿਣੀਆਂ ਪੈ ਰਹੀਆਂ। ਅਤੇ ਬਾਕੀ ਗੱਲ ਕਰੀਏ ਮੀਂਹ, ਆਪਾਂ ਜਿਹੜੇ ਪਿੱਛੇ ਸਾਰੇ ਬਲੌਗਾਂ 'ਚ ਤੁਸੀਂ ਦੇਖਿਆ ਹੀ ਆ, ਆਪਾਂ ਕਰਨਾਟਕਾ ਗਏ ਆ ਮੂੰਗੀ ਵੱਢਣ ਆਪਣੇ ਵਾਲੀ ਮਸ਼ੀਨ ਪਰ, ਉੱਥੇ ਮੀਂਹ ਚੱਲੀ ਗਿਆ। ਜਦੋਂ ਤੋਂ ਚਲੇ ਗਏ ਸਟੋਰੀਆਂ ਆਪਾਂ ਰੋਜ਼ ਪਾਉਂਦੇ ਸੀਗੇ ਇੰਸਟਾਗ੍ਰਾਮ 'ਤੇ, ਉੱਥੇ ਮੀਂਹ ਪੈਂਦੇ ਦਾ ਪੈਂਦਾ ਪੈਂਦੇ ਦਾ। ਫਿਰ ਉੱਥੇ ਤੋਂ ਅਸੀਂ ਜਿੱਥੇ ਮਸ਼ੀਨ ਖੜ੍ਹੀ ਸੀ ਆਪਾਂ ਕਣਕ ਦਾ ਸੀਜ਼ਨ ਲਾਇਆ ਤਾ, ਉੱਥੋਂ ਆਪਾਂ ਆਏ ਸੀਗੇ ਡੇਢ ਕੁ ਸੌ ਦੋ ਕੁ ਸੌ ਕਿਲੋਮੀਟਰ ਅੱਗੇ। ਉੱਥੇ ਮੂੰਗੀ ਇੱਕ ਦੋ ਦਿਨ ਕੰਮ ਚੱਲੇ ਕਰੇ, ਮੀਂਹ ਪੈ ਜੇ ਕਰੇ, ਚਾਰ ਦਿਨ ਖੜ੍ਹੇ ਹਾਂ, ਸਾਨੂੰ ਕੰਮ ਚੱਲਦਾ ਜੀ, ਇੰਨੇ ਨੂੰ ਮੀਂਹ ਪੈ ਜਾਂਦਾ ਜੀ। ਆਹ ਕੰਮ ਐਤਕੀ ਤਾਂ ਰੱਬ ਬੜਾ ਹੋਇਆ ਵਾ। ਹੁਣ ਵੀ ਮੀਂਹ ਪੈ ਰਿਹਾ ਉੱਥੇ, ਆਪਾਂ ਕਰਿਆ ਸੀਗਾ ਫੋਨ, ਇੱਕ ਮਸ਼ੀਨ ਆਪਣੀ ਉੱਥੇ ਰਾਜਸਥਾਨ ਆ, ਐਮ ਪੀ ਰਾਜਸਥਾਨ ਦੇ ਬਾਰਡਰ 'ਤੇ, ਉੱਥੇ ਬੰਦੇ ਨੂੰ ਫੋਨ ਕਰੇ ਦੀ, ਉਹ ਕਹਿੰਦਾ ਉਰੇ ਵੀ ਮੀਂਹ ਪਈ ਜਾਂਦਾ ਕੋਟੇ ਕੋਲੋਂ, ਗੁੰਨਾ ਕੋਟਾ ਉੱਥੇ। ਐਤਕੀ ਤਾਂ ਮੀਂਹ ਦਾ ਬਾਹਲਾ ਬੁਰਾ ਹਾਲ ਆ, ਹੁਣ ਤਾਂ ਜੇ ਨਾ ਹੀ ਪਵੇ ਤਾਂ ਚੰਗਾ। ਪੱਕੀਆਂ ਖੜ੍ਹੀਆਂ ਫਸਲਾਂ, ਆਲੂ ਲੇਟ ਹੋ ਰਹੇ ਆ ਇੱਧਰ ਇਹਨਾਂ ਦੇ ਆਹ ਏਰੀਏ 'ਚ ਸਾਰੇ ਬਈ ਆਲੂ ਲੱਗਦਾ। ਉਹ ਜਿਹੜੇ ਉੱਪਰ ਦਿਖਦਾ ਉਹ ਜਿਹੜਾ ਵੱਢਿਆ ਵਾ, ਉਹ ਵੀ ਆਪਾਂ ਨੇ ਵੱਢਿਆ ਸੀ, ਰਾਤ ਨੂੰ ਵੱਢ ਕੇ ਗਏ ਸੀ। ਉਹੀ ਆ ਖੇਤ, ਹਾਂ ਆਹੀ ਹੈ। ਨਹੀਂ, ਉਹ ਅੱਗੇ ਜਾ ਗਿਆ, ਲਾਣੇਦਾਰ ਵੱਢ ਕੇ ਗਿਆ ਸੀ, ਪਤਾ ਨਹੀਂ ਇਹੀ ਵੱਢਿਆ, ਪਤਾ ਨਹੀਂ ਅੱਗੇ ਵੱਢਿਆ। ਇਹਦਾ ਬਾਈ ਬਹੁਤ ਬੁਰਾ ਹਾਲ ਹੈ ਐਤਕੀ। ਹੁਣ ਉਰੇ ਚੱਲ ਦੋ ਅੱਜ ਕੱਲ੍ਹ ਦਾ ਦੱਸਿਆ ਵੀ ਜੀ, ਕੱਲ੍ਹ ਮੌਸਮ ਠੀਕ ਰਿਹਾ, ਬਹੁਤਾ ਨਹੀਂ ਪਿਆ। ਅੱਜ ਮੀਂਹ ਦੱਸਿਆ ਵੀ ਜੀ ਸਵੇਰ ਦਾ, ਸਵੇਰੇ ਠੀਕ ਰਿਹਾ ਮੌਸਮ। ਹੁਣ ਮੈਨੂੰ ਲੱਗਦਾ ਵੀ ਸਾਢੇ ਕੁ ਦਸ ਗਿਆਰਾਂ ਦਾ ਟਾਈਮ ਹੋ ਗਿਆ। ਪਹਿਲਾਂ ਠੀਕ ਸੀਗਾ, ਕੋਈ ਕੋਈ ਕਿਣੀ ਦੀ ਵੀ ਉਹ ਖੇਤ ਵਾਲਾ ਕਹਿੰਦਾ ਇੱਕ ਆਹ ਸੀ ਇਹਨਾਂ ਦਾ ਕਿੱਲਾ, ਇੱਕ ਉਹ ਕਿੱਲਾ ਉੱਪਰ, ਦੋ ਕਿੱਲੇ ਸੀਗੇ ਵੀ ਇਹ ਵੱਢ ਦਿਓ। ਅੱਜ ਦਾ ਕੰਮ ਠੱਪ ਆ ਅੱਜ ਦਾ, ਹਜੇ ਕੀ ਪਤਾ, ਹਜੇ ਤਾਂ ਪੈ ਰਿਹਾ ਮੀਂਹ। ਦੇਖੋ ਤੁਹਾਨੂੰ ਮੈਂ ਦਿਖਾਉਣਾ ਚੱਕ, ਇਹ ਆ ਕਿਣੀਆਂ ਦਰਖਤਾਂ ਦੇ ਵਿੱਚ ਨੂੰ ਦਿਖ ਰਹੀਆਂ। ਔਖਾ ਬਈ ਐਤਕੀ ਕੰਮ ਸਾਰੇ ਪਾਸੇ ਹੀ। ਮੀਂਹ ਤਾਂ ਹੁਣ ਨਾ ਪਵੇ ਤਾਂ ਚੰਗਾ। ਆਪਣੇ ਤਾਂ ਚਲੋ ਫਿਰ ਵੀ ਉਰੇ ਮੀਂਹ ਨਾਲ ਚੱਲੇਗਾ, ਕਿਤੇ ਗੜੇ ਵੀ ਪਏ ਨੇ, ਮੈਂ ਦੇਖ ਰਿਹਾ ਸੀਗਾ ਰੀਲਾਂ ਰੂਲਾਂ ਜਿਹੀਆਂ ਆਉਂਦੀਆਂ ਰਹਿੰਦੀਆਂ, ਗੜੇ ਹਨੇਰੀ। ਹੁਣ ਆਹ ਮੀਂਹ ਆ ਚੱਲ, ਇਹ ਤਾਂ ਪੈ ਕੇ ਮਸ਼ੀਨ ਆਹ ਖੜ੍ਹੀ ਰਹਿ ਜਾਊਗੀ ਜੀਰੀ, ਜੇ ਹਵਾ ਚੱਲ ਪਈ ਤਾਂ ਇਹਨੇ ਗਿਰ ਜਾਣਾ ਸਾਰੀ। ਪੱਕੀ ਵੀ ਖੜ੍ਹੀ ਆ ਹੁਣ ਫਸਲ। ਉੱਧਰ ਆਲੂ ਵਾਲੇ ਪਾਣੀ ਪੂਣੀ ਆਪਣਾ ਦੇਖਦੇ ਫਿਰਦੇ ਆ।
ਗਾਇਬ ਹੋ ਗਿਆ ਬਾਈ ਉੱਥੇ, ਹੋ ਰਿਹਾ। ਚੱਲੀ ਜਾਂਦਾ ਬਾਈ ਕੰਮ ਔਖਾ। ਹੁਣ ਕੱਢਦੇ ਆ ਮਸ਼ੀਨ। ਬਹੁਤ ਡੀ ਅਸੀਂ ਅੱਧਾ ਪੌਣਾ ਘੰਟਾ ਦੇਖੀ ਗਏ ਵੀ ਚੱਲ ਕਾਹਨੂੰ ਜਾਣਾ ਕਾਹਨੂੰ ਜਾਣਾ, ਵੀ ਮੀਂਹ ਹੋਰ ਆ ਤੇਜ਼ ਨਾ ਆ ਜਾਵੇ ਕਿਤੇ। ਵੀ ਖੇਤ ਵਾਲਾ ਕਹਿੰਦਾ ਕੋਈ ਨਹੀਂ ਵੀ ਇੰਨਾ ਕੁ ਤਾਂ ਪਈ ਹੋ ਜਾਣਾ, ਤੁਸੀਂ ਆ ਜਾਓ। ਜਾਂ ਉਰੇ ਆ ਕੇ ਆਏ, ਉਰੇ ਤੋਂ ਆਹ ਮਸ਼ੀਨ ਅਜੇ ਪਈ ਹੈ, ਮਸ਼ੀਨ ਉਰੇ ਤੋਂ ਲਿਆ ਕੇ ਉੱਥੇ ਕਰਕੇ ਲਾਈ ਆ। ਐਸ ਐਮ ਐਸ ਲੱਗਿਆ ਹੋਇਆ ਤਾਂ ਐਸ ਐਮ ਐਸ ਹੇਠਾਂ ਛੱਡਿਆ ਜੀ, ਬਸ ਉਨੇ 'ਚ ਕੰਮ ਹੋ ਗਿਆ। ਉਰੇ ਤੇ ਉਹ ਤੱਕ ਮਸ਼ੀਨ ਮੈਂ ਕਿਹਾ ਵੀ ਚੱਲ ਦੇਖ ਲਈਏ ਪਿੱਛੇ ਮੁੱਜਰ 'ਚ ਦਾਣਾ ਦੂਣਾ ਨਾ ਆਉਂਦਾ ਹੋਵੇ, ਉਹ ਮਾੜਾ ਮੋਟਾ ਕੋਈ ਆਉਂਦਾ ਤਾਂ ਬਾਸਕਟ ਲਵੇ ਲਾਤੀ। ਇੰਨੇ 'ਚ ਮੀਂਹ ਹੈਗਾ। ਹੁਣ ਦੇਖਦੇ ਹਾਂ, ਅੰਕਲ ਕਹਿੰਦਾ ਮੈਂ ਆਉਣਾ। ਇੱਕ ਉਹ ਆ ਮੋੜ ਜਿਹਾ ਸਾਹਮਣੇ, ਉਹ ਮੜੀਆਂ ਕੋਲ, ਉੱਥੇ ਮਸ਼ੀਨ ਦੋ ਤਿੰਨ ਵਾਰ ਅੱਗੇ ਪਿੱਛੇ ਆ। ਇੱਧਰ ਕੋਠਾ ਆ ਗਿਆ ਸੜਕ ਦੇ ਨਾਲ ਹੀ, ਕੋਠੇ ਦੇ ਗਾਹਾਂ ਸਾਹਮਣੇ ਖੰਭਾ ਏ, ਇੱਧਰ ਉਰਲੀ ਸਾਈਡ ਵੀ ਖੰਭਾ ਟਰਾਂਸਫਾਰਮ ਹੈ। ਉੱਥੇ ਦੋ ਜਣਿਆਂ ਨਾਲ ਮਸ਼ੀਨ ਨਿਕਲੂ। ਅੰਕਲ ਕਹਿੰਦਾ ਕੋਈ ਨਹੀਂ ਬੈਠਾ ਰਹਿ ਵਿੱਚੇ, ਮੈਂ ਆ ਕੇ ਆਪੇ ਕਢਾ ਕੇ ਲੈ ਜਾਂਦਾ। ਦੋ ਜਣਿਆਂ ਬਿਨਾਂ ਬਈ ਔਖਾ ਹੋ ਜਾਂਦਾ ਕੰਮ। ਇਹ ਮਸ਼ੀਨ ਪਹਿਲਾਂ ਲੱਗੀ ਲਾਈ ਵੀ ਹੋਈ ਆ ਪਿੱਛੇ ਮੱਕੀ ਦੇ ਕਣਕ ਦੇ ਏਰੀਏ 'ਚ, ਮਤਲਬ ਪਹਿਲੇ ਹੀ ਸੀਜ਼ਨ ਸੀਗਾ, ਪਿੱਛੇ ਦੇ ਪੂੰਛ ਲੱਗੀ ਵੀ ਆ ਇਹਦੀ ਮਸ਼ੀਨ ਦੀ। ਤੇ ਜੱਜਮੈਂਟ ਕਰਕੇ ਚੱਕਰ ਪੈ ਜਾਣਾ। ਇੱਕ ਕੈਮਰਾ ਹੈ ਬਸ ਆਹ ਬੰਦ ਕਰਿਆ ਵਾ ਹੁਣ, ਉਹ ਦੋ ਸੀਸੇ ਆ ਵਾ ਇਹਨਾਂ ਦੇ ਸਿਰ ਪਰ ਆ। ਨਹੀਂ ਦੂਈ ਮਸ਼ੀਨ ਦੇ ਤਾਂ ਬੰਦਾ ਚੱਲ ਇੱਥੇ ਨੂੰ ਦਿਖਦਾ ਹੁੰਦਾ, ਦੇਖ ਲੈਂਦਾ ਖੜਾ ਹੋ ਕੇ, ਅੱਗੇ ਦਾ ਇੱਧਰ ਸਾਈਡ 'ਤੇ ਪਤਾ ਲੱਗ ਜਾਂਦਾ, ਗਰਦਨ ਕੱਢ ਕੇ ਦੇਖ ਲੂ, ਇੱਧਰ ਦੇਖ ਲੂ। ਇਹਦੇ ਔਖਾ ਬਈ ਕੰਮ, ਹੌਲੀ ਹੌਲੀ ਆਪਣੇ ਹੱਥ ਲੱਗੂ। ਐਨੇ ਸੀਜ਼ਨ ਲੱਗ ਜੂ ਜਾਨੂੰ ਹੱਥ ਲੱਗਣੀ ਆ ਇਹ। ਬਾਕੀ ਤੁਹਾਨੂੰ ਦਿਖਾਉਣੇ ਆ ਉਰੇ ਤੇ ਚੱਲ ਕੇ। ਹੁਣ ਦਿਖਾਉਣਾ ਕੀ ਆ, ਚੱਲਦੇ ਆ ਘਰੇ, ਸਾਹਿਬ ਆਉਣ ਵਾਲਾ ਹੁਣ, ਅੱਜ ਸਕੂਲ ਗਿਆ ਵਾ ਉਹ। ਕਰਦੇ ਆ ਗੱਲਾਂ ਬਾਤਾਂ ਫਿਰ ਬਹਿ ਕੇ। ਅੱਜ ਦਾ ਕੰਮ ਠੱਪ ਆ ਬਸ। ਅੱਜ ਦਾ ਕੀ, ਜੇ ਹੋਰ ਪੈ ਗਿਆ ਦੋ ਦਿਨ ਦੀ ਚੱਲਦੀ ਮਸ਼ੀਨ। ਲਓ ਆਹ ਲਾਈ ਵੀ ਆ ਬਾਈ ਕਣਕ 'ਚ ਪੂੰਛ ਖਾਸੀ, ਮੈਨੂੰ ਲੱਗਦਾ ਖੰਭੇ 'ਚ ਤਾਂ ਨਹੀਂ, ਦਰਖਤ ਦਰੁਖਤ 'ਚ ਪਤਾ ਨਹੀਂ ਕਿੱਥੇ ਫਸਾਈ ਵੀ ਆ। ਮੀਂਹ ਹੋ ਗਿਆ ਸੋਹਣਾ ਗਿੱਲਾ ਜਿਹਾ, ਹੁਣ ਤਾਂ ਮੁਸ਼ਕਲ ਆ। ਅੰਕਲ ਆਊਗਾ ਹੁਣ ਫਿਰ ਕੱਢਾਂਗੇ ਮਸ਼ੀਨ। ਉਹ ਉਰੇ ਤੇ ਮਸ਼ੀਨ ਹੋ ਗਈ ਆ ਇੰਨੀ ਕੁ ਬਸ, ਪੱਚੀ ਪੱਚੀ ਤੀਹ ਫੁੱਟ ਮਸ਼ੀਨ ਗਈ ਆ ਬਸ। ਮੀਂਹ ਮੀਂਹ ਹੋ ਗਿਆ ਸੋਹਣਾ, ਰੱਬ ਦੇ ਰੰਗ, ਕਦੇ ਧੁੱਪ ਕਦੇ ਠੰਡ, ਕਦੇ ਗਰਮੀ ਕਦੇ ਠੰਡ, ਐਂ ਲਾ ਲਓ ਚੱਲ। ਉਹ।